ਅਸੀਂ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਕੋਰੀਡੋਰ ਦੇ ਉੱਪਰ ਹਾਂ, ਜਿੱਥੇ ਕਿ ਅਹ, ਜਿਸ ਤਰੀਕੇ ਨਾਲ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਵਾ ਉਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਚਾਰੇ ਦੀ ਸੇਵਾ ਕੀਤੀ ਜਾ ਰਹੀ ਹੈ। ਉੱਥੇ ਨਾਲ ਹੀ ਗੱਲ ਕੀਤੀ ਜਾਵੇ ਤੇ ਮੈਡੀਕਲ ਫ੍ਰੀ ਕੈਂਪ ਜਿਹੜਾ ਵਾ ਉਹ ਲਗਾਇਆ ਜਾ ਰਿਹਾ ਵਾ ਔਰ ਅਹ, ਜ਼ਰੂਰਤਮੰਦਾਂ ਤੱਕ ਪਹੁੰਚਾਇਆ ਜਾ ਰਿਹਾ। ਸਾਡੇ ਡਾਕ- ਅਹ, ਡਾਕਟਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਨਾਮ ਆ, ਕਿੱਥੋਂ ਆਏ ਹੋ?
ਮੇਰਾ ਨਾਮ ਜੀ ਸਲੀਮ ਮੁਹੰਮਦ ਆ। ਵੈਸੇ ਆਪਾਂ ਮਲੇਰਕੋਟਲੇ ਤੋਂ ਆ। ਇੱਥੇ ਚੋਗਾਵਾਂ ਲੋਪੋਕੇ ਆਪਣਾ ਬਾਰਡਰ ਏਰੀਆ ਦੇ ਵਿੱਚ ਪਹਿਲਾਂ ਤੋਂ ਸ਼ੁਰੂ ਤੋਂ ਸੇਵਾ ਕਰ ਰਹੇ ਆ, ਹੱਡੀਆਂ ਲੱਤਾਂ ਬਾਹਾਂ ਦਾ ਕੰਮ। ਬਸ ਜਦੋਂ ਹੁਣ ਪਤਾ ਲੱਗਿਆ ਜੀ ਹਾਲਾਤ ਮਾੜੇ ਆ ਲੋਕਾਂ ਦੇ ਬਹੁਤ ਜ਼ਿਆਦਾ, ਰਿਹਾ ਨਹੀਂ ਗਿਆ ਹੈਗਾ, ਫਿਰ ਅਸੀਂ ਆ ਕੇ ਹੁਣ ਸੇਵਾ ਮੈਡੀਕਲ ਦੀ, ਕੋਈ ਵੀ ਕਿਸੇ ਨੂੰ ਕੋਈ ਸਿਰ ਦਰਦ ਦੀ, ਬੁਖਾਰ ਦੀ ਕੋਈ ਦਵਾਈ ਦੀ ਲੋੜ ਪੈਂਦੀ ਆ, ਉਹ ਆਪਾਂ ਲੈ ਕੇ ਇੱਥੇ ਪਹੁੰਚੇ ਹਾਂ ਦੀ ਸੇਵਾ ਸਾਰ ਹਾਜ਼ਰ ਹਾਂ।
ਤੇ ਇਹ ਕਦੋਂ ਦੇ ਤੁਸੀਂ ਅਹ, ਆਏ ਹੋ, ਕਿੰਨੇ ਦਿਨ ਹੋ ਗਏ?
ਅਸੀਂ ਇੱਥੇ ਹੀ ਆ ਜੀ ਹਲੇ ਹਫਤਾ, ਕੋਈ ਗੱਲ ਨਹੀਂ, ਜਿੰਨੀ ਦੇਰ ਬਿਲਕੁਲ ਨਾਰਮਲ ਨਹੀਂ ਹੁੰਦਾ ਸੀ, ਹਫਤਾ ਦਸ ਦਿਨ ਜਿੰਨੇ ਦਿਨ ਮਰਜ਼ੀ ਲੱਗਣ ਜੀ। ਆਪਾਂ ਇੱਥੇ ਨੇੜੇ ਤੇੜੇ ਸਾਡੇ ਕਈ ਰਹਿਣ ਦੇ ਟਾਈਮ ਉਹ ਹੈਗੇ ਆ ਟਿਕਾਣੇ, ਕੋਈ ਚੱਕਰ ਨਹੀਂ ਹੈਗਾ, ਆਪਾਂ ਇੱਥੇ ਹੀ ਰਹਾਂਗੇ।
ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਜਿਹੜਾ ਵਾ ਉਹ ਤੁਹਾਡਾ ਕੋਆਪਰੇਟ ਕਿਸ ਤਰੀਕੇ ਨਾਲ ਕਰ ਰਿਹਾ, ਲੋਕਾਂ ਤੱਕ ਕਿੱਦਾਂ ਪਹੁੰਚਿਆ ਜਾ ਰਿਹਾ?
ਨਹੀਂ, ਪ੍ਰਸ਼ਾਸਨ ਦਾ ਜੀ ਸਾਡੇ ਵਿੱਚ ਕੋਈ ਰੋਲ ਨਹੀਂ ਹੈਗਾ। ਅਸੀਂ ਆਪਣੇ ਆਪਣੇ ਤੌਰ ਤੇ ਸਾਡੇ ਦਿਲਾਂ ਦੇ ਵਿੱਚ ਰਹਿਮ ਆ, ਅਸੀਂ ਤਾਂ ਇਹ ਚੀਜ਼ ਲੋਕਾਂ ਨਾਲ ਮਿਲਦੇ ਆ, ਘੁਲਦੇ ਆ, ਹਨਾ, ਜੋ ਵੀ ਆ ਰਲੇ ਮਿਲੇ ਆ, ਲੋਕਾਂ ਨਾਲ ਪਿਆਰ ਬਣਿਆ ਹੋਇਆ, ਤਾਂ ਕਰਕੇ ਇਹ ਰੀਤ ਦੀ ਆਪਾਂ ਸੇਵਾ ਕਰਦੇ ਆ। ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਰੋਲ ਯੋਗਦਾਨ
ਨਹੀਂ, ਮੇਰੇ ਕਹਿਣ ਦਾ ਮਤਲਬ ਜਿਹੜੇ ਲੋਕ ਡੁੱਬੇ ਹੋਏ ਆ ਪਾਣੀ ਦੇ ਵਿੱਚ, ਜਿਹਨਾਂ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ, ਕਿਸ ਤਰੀਕੇ ਨਾਲ ਤੁਸੀਂ ਪਹੁੰਚ ਰਹੇ ਹੋ?
ਅਸੀਂ ਜਾਂਦੇ ਆ ਜੀ ਔਖੇ ਸੌਖੇ ਹੋ ਕੇ, ਜਿੱਦਾਂ ਕੋਈ ਨਾ ਕੋਈ ਸਾਨੂੰ ਲੈ ਜਾਂਦਾ ਗਾਂਹ, ਜਾਂ ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਆਹ ਜਾ ਕੇ ਪਹੁੰਚਾ ਦਿਓ ਮੈਡੀਸਨ, ਉਹਨਾਂ ਅੱਗੇ ਅਹ ਦੱਸ ਦਿੰਦੇ ਆ ਵੀ ਇੱਦਾਂ ਇੱਦਾਂ ਖਾਣੀ ਆ ਜਿਵੇਂ।
ਸੋ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦਾ ਇੱਕ ਕਹਿ ਸਕਦੇ ਹਾਂ ਕਿ ਲੰਗਰ ਜਿਹੜਾ ਉਹ ਲੱਗਾ ਹੋਇਆ। ਇਹ ਵੀਰ ਉਹਨਾਂ ਨੇ ਭਾਵੇਂ ਕਿ ਖਨੌਰੀ ਬਾਰਡਰ ਦੀ ਗੱਲ ਕੀਤੀ ਜਾਵੇ, ਅ, ਕਿਸਾਨਾਂ ਦੇ ਮ- ਸੰਘਰਸ਼ ਦੀ ਗੱਲ ਕੀਤੀ ਜਾਵੇ, ਉਸ ਜਗ੍ਹਾ ਵੀ ਪਹੁੰਚੇ ਸਨ ਅਤੇ ਹੁਣ ਡੇਰਾ ਬਾਬਾ ਨਾਨਕ ਵਿਖੇ ਜਿੱਦਾਂ- ਜਿਸ ਤਰੀਕੇ ਦੇ ਨਾਲ ਲੋਕ ਮੁਸੀਬਤ ਵਿੱਚ ਫਸੇ ਆ, ਉਹਨਾਂ ਨੇ ਦੁੱਖ ਦਰਦ ਦੇ ਵਿੱਚ ਸ਼ਾਮਲ ਹੋਣ ਵਾਸਤੇ ਪੂਰੀ ਟੀਮ ਜਿਹੜੀ ਆ ਇੱਥੇ ਪਹੁੰਚੀ ਹੋਈ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਘੁਮਾਣ, ਬਟਾਲਾ, ਡੇਰਾ ਬਾਬਾ ਨਾਨਕ।